ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਜੌਬਸ ਐਂਡ ਕਰੀਅਰ ਦੇ ਅਫੀਸ਼ੀਅਲ YouTube channel ਤੇ। ਹਾਜ਼ਰ ਹਾਂ ਸਾਡੇ ਚੈਨਲ ਤੋਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ ਮਲਟੀ ਟਾਸਕਿੰਗ ਸਟਾਫ ਦੇ ਲਈ ਭਰਤੀ ਓਪਨ ਕੀਤੀ ਗਈ ਹੈ। ਪੂਰਾ ਨੋਟੀਫਿਕੇਸ਼ਨ ਆਪਾਂ ਵੀਡੀਓ 'ਚ ਤੁਹਾਡੇ ਨਾਲ ਸਾਂਝਾ ਕਰਾਂਗੇ। ਵੀਡੀਓ ਨੂੰ ਪੂਰਾ ਜ਼ਰੂਰ ਵੇਖੋ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰ ਦਿਓ ਤੇ ਅੱਗੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰ ਲਿਓ। ਜੇਕਰ ਸਾਡੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਵੀ ਕਰ ਲਿਓ। ਘਰ ਬੈਠੇ ਇਸੇ ਤਰ੍ਹਾਂ ਤੁਹਾਨੂੰ ਸਰਕਾਰੀ ਨੌਕਰੀਆਂ ਦੇ ਅਪਡੇਟਸ, ਨੋਟੀਫਿਕੇਸ਼ਨਸ ਮਿਲਦੇ ਰਿਹਾ ਕਰਨਗੇ ਜੀ। ਤਾਂ ਅੱਜ ਦੇ ਨੋਟੀਫਿਕੇਸ਼ਨ ਦੀ ਗੱਲ ਕਰ ਲੈਂਦੇ ਜੀ। ਅੱਜ ਦੇ ਨੋਟੀਫਿਕੇਸ਼ਨ ਦੇ ਵਿੱਚ multitasking worker driver cum peon ਦੀ ਪੋਸਟ ਜਾਰੀ ਹੋਈ ਹੈ ਜੀ, ਜਿਹਦੇ ਲਈ ਯੋਗਤਾ ਇਹਨਾਂ ਵੱਲੋਂ 10ਵੀਂ ਪਾਸ ਰੱਖੀ ਗਈ ਹੈ ਜੀ ਤੇ ਡਰਾਈਵਿੰਗ ਐਕਸਪੀਰੀਅੰਸ ਤੁਹਾਡੇ ਕੋਲ ਹੋਣਾ ਚਾਹੀਦਾ। ਸੈਲਰੀ ਇਹਦੇ ਲਈ 16,000 ਰੁਪਈਆ ਪਰ ਮੰਥ ਫਿਕਸਡ ਹੈ ਜੋ ਦਿੱਤੀ ਜਾਊਗੀ ਤੁਹਾਨੂੰ। ਜੌਬ ਡਿਸਕ੍ਰਿਪਸ਼ਨ ਨੋਟੀਫਿਕੇਸ਼ਨ ਦੇ ਵਿੱਚ ਦਿੱਤੀਆਂ ਹੋਈਆਂ, ਕੀ ਕੀ ਕੰਮ ਰਹਿਣ ਵਾਲਾ ਇਸ ਪੋਸਟ ਦਾ, ਤਾਂ ਉਹ ਤੁਸੀਂ ਜ਼ਰੂਰ ਚੈੱਕ ਕਰ ਲਓ। ਨੋਟੀਫਿਕੇਸ਼ਨ ਦੀ ਕਾਪੀ ਦਾ ਲਿੰਕ ਆਪਾਂ ਵੀਡੀਓ ਦੀ ਡਿਸਕ੍ਰਿਪਸ਼ਨ 'ਚ ਦਿੱਤਾ ਹੋਇਆ। ਤਾਂ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਦੇ ਲਈ ਐਪਲੀਕੇਸ਼ਨ ਫਾਰਮ ਆ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਨੂੰ ਪੂਰਾ ਫਿਲ ਕਰ ਲੈਣਾ ਤੇ ਇਹਨੂੰ ਫਿਲ ਕਰਨ ਤੋਂ ਬਾਅਦ ਤੁਸੀਂ ਇਹਨਾਂ ਨੂੰ ਭੇਜਣਾ। ਤਾਂ ਇਸ ਫਾਰਮ ਨੂੰ ਭਰਨ ਤੋਂ ਬਾਅਦ ਤੁਸੀਂ ਆਪਣੇ ਸਾਰੇ ਦਸਤਾਵੇਜ਼ ਨਾਲ ਲਗਾ ਕੇ ਇਹਨਾਂ ਤੱਕ 10 ਜਨਵਰੀ 2024 ਤੱਕ ਬਾਅਦ ਦੁਪਹਿਰ 3 ਵਜੇ ਤੋਂ ਪਹਿਲਾਂ ਪਹਿਲਾਂ ਭੇਜਣਾ ਹੈ। 227, Second floor, Department of Environment Studies, Punjab University, Chandigarh। ਤਾਂ ਇਹਨਾਂ ਤੱਕ ਇਹ ਤੁਸੀਂ ਅਰਜ਼ੀਆਂ ਦੀ ਪਹੁੰਚ ਕਰਨੀ ਹੈ। ਬਹੁਤ ਵਧੀਆ ਮੌਕਾ, 10ਵੀਂ ਪਾਸ ਹੋ, ਜੇਕਰ ਤੁਸੀਂ ਐਕਸਪੀਰੀਅੰਸ ਰੱਖਦੇ ਹੋ ਡਰਾਈਵਿੰਗ ਦੇ ਸੰਬੰਧ ਵਿੱਚ, ਤਾਂ ਪੋਸਟਾਂ ਲਈ ਅਪਲਾਈ ਕਰਕੇ ਆਪਣੀ ਸਿਲੈਕਸ਼ਨ ਪੱਕੀ ਕਰ ਸਕਦੇ ਹੋ। Department of Environment Studies, Punjab University, Chandigarh ਵੱਲੋਂ ਇਹ ਪੋਸਟਾਂ ਜਾਰੀ ਕੀਤੀਆਂ ਗਈਆਂ ਜੀ। ਤੇ ਇਹ ਜੀ ਅੱਜ ਦੀਆਂ ਪੋਸਟਾਂ ਦਾ ਡਿਟੇਲਡ ਨੋਟੀਫਿਕੇਸ਼ਨ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਰੱਖੋ। ਸਾਡੇ ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।